ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬੱਸੀ, ਤੇ ਦੋ ਆ ਗਈਆਂ ਬਾਈ ਗੱਬਣਾ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੱਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਗੇ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਬਾਈ?
ਨੇੜੇ ਰਹਿ ਜਾਂਦਾ ਬਾਈ ਤਪਾ ਆਪਾਂ ਨੂੰ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਅੱਠ। ਨੇੜੇ ਦੇ ਪਿੰਡ ਆ ਗਏ ਢਿੱਲਵਾਂ, ਮੌੜ, ਆਲੀ ਕੇ ਘਰ ਆਪਣਾ ਢਿੱਲਵਾਂ ਤੋਂ ਆਲੀ ਗਲੀ ਸੜਕ ਤੇ ਆ।
ਹੂੰ ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਜੱਗੀ, ਜਿਹੜੇ ਅਹ, ਸਾਹਮਣੇ ਆਪਾਂ ਬੈਠ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਆ?
ਬਾਈ ਰੀਜਨਲ ਦੂਜਾ ਸੂਆ ਸੂਈ ਆ, ਛੇ ਦੰਦ ਦਾ ਮੂੰਹ।
ਕਦੋਂ ਸੂਈ ਆ ਜੱਗੇ?
ਇਹਨੂੰ ਬਾਈ ਸੂਈ ਆ ਤੜਕੇ ਮੈਨੂੰ ਲੱਗਦਾ ਸਾਢੇ ਕੁ ਤਿੰਨ ਵਜੇ।
ਠੀਕ ਆ, ਜੇ ਰਹੋ ਪਈ ਆ ਬਾਈ, ਕੰਪਲੀਟ ਆ, ਸਿੜਤੀ ਆ ਪਈ ਆ ਗਈ।
ਜੇਰ ਜੇਰ ਸਿੱਟਤੀ ਬਾਈ, ਉਹ ਪਈ ਆ।
ਬੱਚਾ ਬੱਸੀ ਬੜੀ ਚੰਗੀ ਆ ਗਈ ਹੈ ਨਾ।
ਤੇ ਬੱਚੀ ਆ ਬਾਈ ਬਹੁਤ ਚੰਗੀ, ਬਹੁਤ ਜ਼ਿਆਦਾ ਚੰਗੀ ਬੱਚੀ ਆ
ਸਹੀ ਗੱਲ ਆ, ਫੁੱਲ ਕੱਦ ਵਾਲਾ ਬੱਚਾ ਪਾਇਆ ਕਰਮ ਵਾਲੇ ਨੇ, ਕੁਆਲਿਟੀ ਦੇਖੋ ਬੱਚੇ ਦੀ ਇੱਕ ਨੰਬਰ।
ਬਾਈ। ਆਪ ਵੀ ਐ ਮੰਨ ਵੀ ਬਲੈਕ ਜਰਸੀ ਆ, ਰੀਜਨਲ ਪੰਜਾਬ ਵਾਲੀ ਜਰਸੀ ਆ ਬਾਈ, ਕੋਈ ਛੋਟੀ ਨਾ ਮੰਨੇ।
ਹੂੰ
ਪੂਰਾ ਫੁੱਲ ਵੱਡੇ ਕੱਦ ਜਾ ਤੇ ਥਣ ਥੁਣ ਦਾ ਬਾਈ ਠੰਡੀ ਠੰਡੀ ਇੰਨੀ ਕਰਮ ਵਾਲੀ।
ਸਹੀ ਗੱਲ ਆ, ਬੜਾ ਚੰਗਾ ਥਣ ਆ ਗਿਆ ਹਨਾ, ਗੁਲਾਬੀ ਥਣ, ਨਾੜਾ ਨੂੜਾ ਇੱਕ ਨੰਬਰ।
ਲੈ ਬਹੁਤ ਜ਼ਿਆਦਾ ਚੰਗਾ ਬਾਈ,
ਬਾਕੀ ਫੇਸ ਫੂਸ ਬੜਾ ਪਿਆਰਾ ਜੱਗੇ ਨਾ।
ਬਹੁਤ ਬਾਈ ਬਹੁਤ ਚੰਗੇ ਲੇਵਾ ਲੂ ਬਾਈ, ਬਾਈ ਬਹੁਤ ਚੰਗਾ,
ਹੂੰ ਲੈ ਦਿਖਾ ਦਈਏ, ਲੇਵਾ ਕਰਾਈ ਮੜਾ ਇੱਧਰ ਨੂੰ ਕਰਮ ਵਾਲੀ ਨੂੰ। ਥਣਾਂ ਦਾ ਸਾਈਜ਼ ਇੱਕ ਨੰਬਰ ਬਾਈ, ਲੇਵਾ ਆ ਗਿਆ ਫੀਟਿੰਗ ਵਾਲਾ, ਪੂਰੀ ਵਿੱਥੀ ਦਾ ਥਣ ਲੱਗਾ ਵਾ ਹਨਾ।
ਠੰਡੀ ਠੰਡੀ ਬਹੁਤ ਆ ਬਾਈ। ਲੈ ਬਹੁਤ ਚੰਗਾ ਥਣ ਵੀ ਬਹੁਤ ਚੰਗਾ ਲੱਗਿਆ ਬਾਈ, ਮੱਝਾਂ ਵਾਲਾ ਥਣ ਲੱਗਿਆ ਵਾ ਬਾਈ ਬਹੁਤ ਚੰਗਾ।
ਕਿਆ ਬਾਤ ਆ, ਥਣ ਵੀ ਬਹੁਤ ਚੰਗਾ, ਬਾਕੀ ਬੱਚਾ ਵੀ ਕਰਮ ਵਾਲੇ ਨੇ ਬਹੁਤ ਚੰਗਾ ਪਾਇਆਗਾ। ਤੇ ਜੱਗੇ ਧਾਰਾਂ ਮਾਰੋਗੇ ਬਾਈ?
ਲੈ ਮਾਰ ਦਿੰਨੇ ਲੱਗਿਆ ਵਾ, ਬਾਹਲਾ ਚੰਗਾ ਬਾਈ।
ਬੜਾ ਚੰਗਾ ਲੱਗਾ, ਬਾਕੀ ਠੰਡੀ ਸੀਲ ਬਹੁਤ ਆ ਯਾਰ ਹਨਾ।
ਲੈ
ਕਿਆ ਬਾਤ ਆ।
ਬਸ ਬਸ ਲੈ ਬਾਈ
ਲੈ ਬਾਈ ਚੈੱਕ ਕਰ ਸਕਦੇ ਹੋ, ਚੋਣ ਚਵਾ ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਮੌਜ ਨਾਲ ਖੜੀ ਆ, ਕੋਈ ਦਿੱਕਤ ਹੀ ਨਹੀਂ ਨਹੀਂ ਜੱਗਿਆ।
ਬਹੁਤ ਚੰਗਾ ਬਾਈ, ਚੋਣ ਚਾਣ ਇੱਕ ਨੰਬਰ ਆ ਬਾਈ ਜਮਾ।
ਸਹੀ ਗੱਲ ਆ, ਬਾਕੀ ਥਣਾਂ ਦਾ ਸਾਈਜ਼ ਸੂਜ ਵੀ ਨਾ ਇੱਕ ਨੰਬਰ ਆ। ਖੋਲ ਦੇ ਬਾਈ ਜੱਗੇ, ਤੋੜ ਦੇ ਮਾੜੀ ਜਿਹੀ ਖੋਲ ਕੇ। ਬਾਕੀ ਕੱਦ ਕਾਠ ਚੰਗਾ ਗਾ, ਲੇਵੇ ਦੀ ਫੀਡਿੰਗ ਚੰਗੀ ਆ। ਕਿੰਨਾ ਕੁ ਦੁੱਧ ਪਾਇਆ ਵਾ ਜੱਗੇ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੋਇਆ ਪਹਿਲਣ ਦਾ ਬਾਈ ਯਾਰ, ਸੋਲਾਂ ਸਤਾਰਾਂ ਕਿਲੋ ਐਤਕੀ ਅਗਲਾ ਮੰਨ ਕੇ ਲੈ ਜੇ।
ਤੇ ਐਤਕੀ ਕਿੰਨਾ ਕੁ ਪਾ ਦੂੰ? ਹੂੰ ਬਾਕੀ ਪਲੀ ਵੀ ਬਹੁਤ ਆ ਯਾਰ ਹਨਾ।
ਬਹੁਤ ਬਾਈ ਬਹੁਤ, ਪੂਰੀ ਇੱਕ ਨੰਬਰ ਆ
ਸਹੀ ਗੱਲ ਆ ਬਾਈ, ਪਲੀ ਸਮੀ ਦੇਖ ਸਕਦੇ ਹੋ ਬਾਈ, ਫੁੱਲ ਆ, ਕੱਦ ਵਾਲੀ ਆ ਕਰਮ ਵਾਲੀ, ਵਜਨ ਵਜੂਦ ਵਾਲੀ ਆ ਗਈ। ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਜਰਸੀ ਬਰੀਡ ਆ ਗਈ, ਗਰਮੀਆਂ ਦਾ ਆ ਗਈ ਤੋਹਫਾ ਕਿ ਨਹੀਂ ਜੱਗਿਆ?
ਜਮਾ ਬਾਈ, ਰੀਜਨਲ ਜਰਸੀ ਆ ਜਮਾ ਰੀਜਨਲ ਆ।
ਤੇ ਮੁੱਲ ਕੀ ਰਹੂ ਵੀਰੇ ਦਾ ਲੈਣ ਦੇਣ?
ਮੁੱਲ ਕਰਾਉਣ ਦਾ ਬਾਈ ਪਝੱਤਰ ਕਰਾ ਲਾ, ਪੈਂਹਠ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਝੱਤਰ ਕਰਾ ਲਾ, ਪਰ ਪੈਂਹਠ ਹਜ਼ਾਰ ਰੁਪਏ ਦੀ ਵੈੜ ਦੇ ਦਿਆਂਗੇ। ਥੋੜਾ ਬੱਚੇ ਦਾ ਕਰਕੇ ਕਰਦੀ ਆ ਹਨਾ।
ਹਾਂ ਬਾਈ, ਹਾਂ ਬਾਈ
ਸਹੀ ਗੱਲ ਆ ਬਾਈ।
ਮੁੱਲ ਬਾਈ ਨੇ ਬਾਈ ਜਾਇਜ਼ ਰੱਖਿਆ, ਬਾਕੀ ਥੋੜਾ ਘਣਾ ਮਾਨ ਤਾਨ ਜੱਗੇ ਹੋ ਜੂ।
ਕੋਈ ਗੱਲ ਨਹੀਂ, ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ ਬਾਈ।
ਠੀਕ ਆ ਬਾਈ, ਲੇਵਾ ਚੈੱਕ ਕਰ ਸਕਦੇ ਹੋ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਬਹੁਤ ਸੋਹਣਾ ਕਰਮ ਵਾਲੀ ਨੂੰ ਲੇਵਾ ਲੱਗਾ, ਬਾਕੀ ਠੰਡੇ ਠੰਡੇ ਬਹੁਤ ਆ।
ਬਹੁਤ ਠੰਡੀ ਠੰਡੀ ਬਹੁਤ ਆ ਬਾਈ। ਕੱਦ ਕੁੱਦ ਦੀ ਵੀ ਕੋਈ ਸੂਆ ਨਹੀਂ ਮੰਨਿਆ, ਦੇਖ ਲੈ ਜਿਵੇਂ ਸੂਈ ਆ ਹਨਾ, ਪੂਰੀ ਓਕੇ ਰਿਪੋਰਟ ਆ, ਜੇਰ ਜੂਰ ਦੀ ਕੰਪਲੀਟ ਆ, ਜ਼ਿੰਮੇਵਾਰੀ ਆ, ਧਾਰਾਂ ਧੁਰਾਂ ਦੀ ਇੱਕ ਨੰਬਰ ਆ ਬਾਈ।
ਹੂੰ, ਸਹੀ ਗੱਲ ਆ ਬਾਈ,
ਹਾਂ,
ਸਹੀ ਗੱਲ ਆ ਬਾਈ। ਤੇ ਜੱਗਿਆ ਦੋ ਨੰਬਰ ਤੇ ਬਾਈ
ਇਹ ਬਾਈ ਪਹਿਲਾ ਸੂਆ ਸੂੰਦੀ ਆ ਬੈੜ।
ਪਲੂਣ ਸੂੰਦੀ ਆ, ਕਿੰਨੇ ਕੁ ਦਿਨਾਂ ਦੀ ਕੱਚੀ ਆ?
ਹਾਂ ਵੀਰੇ, ਮੂੰਹੋਂ ਚਾਰ ਦੰਦ ਆ ਬਾਈ ਇਹ।
ਮੂੰਹੋਂ ਚਾਰ ਦੰਦ ਬਾਈ, ਪਲੂਣ ਸੂੰਦੀ ਆ।
ਫੇਸ ਫੂਸ ਦਿਖਾ ਦੇ, ਬਹੁਤ ਚੰਗਾ,
ਕਿਆ ਬਾਤ ਆ, ਫੇਸ ਫੂਸ ਬੜਾ ਪਿਆਰਾ ਯਾਰ ਹਨਾ।
ਬਹੁਤ ਪਿਆਰਾ ਬਾਈ,
ਹੂੰ, ਸਹੀ ਗੱਲ ਆ। ਬਾਕੀ ਲੇਵਾ ਇਹਨੂੰ ਬਹੁਤ ਸੋਹਣਾ ਲੱਗਿਆ ਹੋਇਆ ਹਨਾ।
ਬਾਹਲਾ ਚੰਗਾ ਬਾਈ। ਦੁੱਧ ਸੋਲਾਂ ਸਤਾਰਾਂ ਕਿਲੋ ਹੀ ਇਹ ਪਾ ਦੂ ਬੱਸੀ, ਇਹ ਕੱਚੀ ਆ, ਕੱਢਦੀ ਆ ਦੋ ਚਾਰ ਦਿਨ ਬਾਈ।
ਦੋ ਤੋਂ ਚਾਰ ਦਿਨ ਬਾਈ ਕਹਿੰਦਾ ਲੈਂਦੀ ਆ ਬਾਈ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਬੜਾ ਚੰਗਾ ਆ ਗਿਆ।
ਤੇ ਬਰੀਡ ਬਰੂਡ ਬੱਛੀ ਦੀ ਬਹੁਤ ਜ਼ਿਆਦੇ ਆ,
ਸਹੀ ਗੱਲ ਆ। ਲੈ ਖੋਲ ਕੇ ਲਿਆਈ, ਆਪਾਂ ਦਿਖਾਈਏ ਇਹਨੂੰ ਬਾਹਰ ਕਰਮ ਵਾਲੀ ਨੂੰ। ਬਾਕੀ ਜਿਵੇਂ ਗੱਲ ਕਰੀਏ ਬਾਈ ਨੇ ਬਰੀਡ ਵਾਲੀ, ਚਮਕ ਸ਼ਾਈਨਿੰਗ ਬਹੁਤ ਆ ਹਨਾ ਜੱਗਿਆ।
ਬਹੁਤ ਆ ਬਾਈ, ਬਹੁਤ ਬੱਛੀ ਬਹੁਤ ਚੰਗੀ ਆ,
ਹੂੰ, ਸਹੀ ਗੱਲ ਆ। ਜਿਵੇਂ ਯਾਰ ਪਲੂਣ ਸੂੰਦੀ ਆ, ਥਣ ਬੜਾ ਚੰਗਾ ਹਨਾ।
ਥਣ ਬਹੁਤ ਜ਼ਿਆਦਾ ਚੰਗਾ ਬਾਈ,
ਸਹੀ ਗੱਲ ਆ ਬਾਈ, ਥਣਾਂ ਦਾ ਸਾਈਜ਼ ਸੂਝ ਨਾ ਬਾਈ ਕਰਮ ਵਾਲੀ ਦਾ ਇੱਕ ਨੰਬਰ ਆ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੋਰਾ ਹੈਗਾ ਕਰਮ ਵਾਲੀ। ਬਾਕੀ ਕੱਦ ਕਾਠ ਵਾਲੀ ਆ, ਮੂੰਹੋਂ ਬਾਈ ਦੇ ਦੱਸਣ ਮੁਤਾਬਕ ਚਾਰ ਦੰਦ ਦਾ ਜੱਗਿਆ।
ਕੱਦ ਕੁੱਦ ਵਾਲੀ ਆ ਬਾਈ ਪੂਰੀ, ਜਮਾ ਰਹੇ ਨਾਲ ਬਾਈ।
ਠੀਕ ਆ,
ਬਾਕੀ ਹੋਰ ਆ ਬਰੀਕੀਆਂ ਬਹੁਤ ਆ ਬੱਛੀ ਚ, ਚਾਰੂ ਚੂਰੂ ਬਹੁਤ ਆ,
ਬਰੀਕੀਆਂ ਸਹੀ ਗੱਲ ਆ। ਚਾਰੋਂ ਚਰੂ ਦੇਖ ਸਕਦੇ ਹੋ, ਲੈ ਇੱਥੇ ਖਾਈ ਜਾਂਦੀ ਆ ਮੋਹ ਨਾਲ ਕੱਖੜੀ ਤੇ ਕੋਈ ਚੱਕਰ ਹੀ ਨਹੀਂ। ਸਫਾਈ ਲੇਵੇ ਦੀ ਇੱਕ ਨੰਬਰ ਆ ਗਈ। ਤੇ ਜੱਗਿਆ ਮੁੱਲ ਦੱਸ ਫਿਰ ਇਹਦਾ ਲੈਣ ਦੇਣ।
ਬਰੀਡ ਬਰੂਡ ਬਹੁਤ ਆ। ਮੁੱਲ ਯਾਰ ਕਰਾਉਣ ਨੂੰ ਤਾਂ ਆਪਣੀ ਸੱਠ ਬਾਹਠ ਕਰਾ ਲਾ, ਪਚਵੰਜਾ ਹਜ਼ਾਰ ਦੀ ਬੱਛੀ ਆਪਾਂ ਦੇ ਦਾਂਗੇ।
ਹੂੰ, ਠੀਕ ਆ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਰਾ ਲਾ ਸੱਠ, ਭਾਵੇਂ ਕਰਾ ਲਾ ਬਾਹਠ, ਪਰ ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਜੈਸ ਨੂੰ ਆ।
ਪਚਵੰਜਾ ਹਜ਼ਾਰ ਦੀ ਜੱਸ ਨੋ ਹੋ ਜੂ ਬਾਈ,
ਨਾੜਾ ਨੂੜਾ ਨਾ ਬਾਈ ਲੇਵੇ ਤੇ ਫੁੱਲ ਚੰਗੀਆਂ। ਬਾਕੀ ਸਮੀ ਪਲੀ ਵੱਸੀ ਆ ਗਈ ਤੇ ਥਣਾ ਦਾ ਗੈਪ ਇੱਕ ਨੰਬਰ, ਲੇਵੇ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ ਆ ਗਿਆ, ਜਿੰਨਾ ਮਗਰ ਨੂੰ ਲੇਵਾ ਓਨਾ ਹੀ ਮੂਹਰ ਨੂੰ, ਕਿ ਨਹੀਂ ਜੱਗਿਆ?
ਪੂਰੀ ਚੰਗੀ ਵਹਿੜ ਆ ਬਾਈ। ਹਾਂ ਬਾਈ ਹਾਂ, ਜਮਾ ਦੁੱਧ ਬੱਸੀ ਸਤਾਰਾਂ ਅਠਾਰਾਂ ਕਿਲੋ ਪਾ ਦੂ ਬਾਈ, ਪੂਰੇ ਬਰੀਕੀ ਚ ਆ।
ਹੂੰ, ਠੀਕ ਹੈ ਬਾਈ।
ਹਾਂ, ਤੇ ਠੰਡੀ ਇੰਨੀ ਆ ਕਰਮ ਵਾਲੀ, ਜਿਵੇਂ ਪਹਿਲਣਾ ਕੋਈ ਵਾਸਤਾ ਹੀ ਨਹੀਂ ਪੂਰਾ ਵੀ।
ਹੂੰ, ਠੀਕ ਆ,
ਲੈ ਬਾਹਰ ਉੱਥੋਂ ਮਾਰ ਕੇ ਦਿਖਾਉਣੇ ਆ, ਐ ਨਹੀਂ ਵੀ ਲੱਤ ਚੱਕ ਜੂ ਬੱਸੀ, ਲੈ ਬਾਹਲੀ ਨਿਆਇ ਠੰਡੀ ਆ ਬਈ ਲੈ।
ਸਹੀ ਗੱਲ ਆ। ਬਾਹਲੀ ਠੰਡੀ ਆ ਨਾ।
ਤੇ ਚਬਾਈ ਕੀ ਆ ਨਾ, ਦੇਖ ਖੜਕਾ ਕਰੂ ਜਮਾ ਇੱਕ ਨੰਬਰ ਆਥਣਾ ਥੁਣਾ ਦੀ ਗਰੰਟਡ ਬਾਈ।
ਹੂੰ, ਲੈ ਬਾਈ ਕੱਪਣ ਦੇ ਆਧਾਰ ਮਾਰ, ਸਹੀ ਗੱਲ ਆ, ਖੜਕਾ। ਹੂੰ, ਤੇ ਜੱਗਿਆ ਤਿੰਨ ਨੰਬਰ ਤੇ ਬਾਈ ਕਿਹੜੀ ਆ?
ਹਾਂ, ਇਹ ਆ ਗਈ ਬਾਈ ਗਿਰ। ਹਾਂ ਬਾਈ, ਗਿਰ ਗਿਰ ਰੀਜਨਲ ਗਿਰ ਆ,
ਗਹਿਰ ਆ ਗਈ ਹੈ ਨਾ। ਮੰਗ ਬਹੁਤ ਆ, ਮਿਲਦੀ ਘੱਟ।
ਦੂਜਾ ਸੂਆ ਰੀਜਨਲ ਸੂੰਦੀ ਆ, ਠੰਡੀ ਇਹ ਵੀ ਕਰਮ ਵਾਲੀ ਰੱਜ ਕੇ ਆ।
ਹੂੰ, ਕਿਆ ਵਾ।
ਲੈ ਤੇ ਕਹਿੰਦੇ ਫੋਟ ਜੀ ਹੈਗੀ ਆ, ਚੱਲਦੀ ਕੋਈ ਨਹੀਂ, ਚਾਰ ਹੀ ਥਾਣਾ ਦੇਖ ਰਹੇ ਨਾਲ, ਪੰਜਵੀਂ ਫੋਟ ਹੈਗੀ ਆ, ਦੇਖ ਇਹਦਾ ਕੋਈ ਡਿੱਕਾ ਨਹੀਂ ਹੈਗਾ ਹਨਾ।
ਹੂੰ, ਠੀਕ ਆ।
ਚਲੋ ਇਹ ਆਪਾਂ ਜਾਇਜ਼ ਹੀ ਮੁੱਲ ਕਰਾਂਗੇ। ਠੰਡੀ ਠੰਡੀ ਕਰਮ ਵਾਲੀ ਥਾਣ ਥੁਣ ਬਹੁਤ ਚੰਗਾ ਲੱਗਿਆ ਵਾਲਾ।
ਹੂੰ, ਸਹੀ ਗੱਲ ਆ। ਥਣ ਥਣ ਇੱਕ ਨੰਬਰ, ਨਾੜਾਂ ਨੂੜਾਂ ਬੜੀਆਂ ਚੰਗੀਆਂ।
ਇੱਧਰ ਦੀ ਦਿਖਾ ਦੇ ਲੇਵਾ ਲੂਵਾ, ਕਿਆ ਬਾਤ, ਇੱਕ ਨੰਬਰ ਹੀ ਆ
ਬਾਕੀ ਲੇਵਾ ਤਾਂ ਪੰਡ ਲਾਊ ਹਨਾ।
ਜਮਾ ਜਮਾ ਬਈ, ਪੰਡ ਲੇਵੇ ਦੀ ਲਾਊ।
ਹੂੰ, ਸਹੀ ਗੱਲ ਆ ਬਾਈ।
ਵੇਖ ਥਾਣ ਥੁਣ ਇੱਧਰੋਂ ਚੈੱਕ ਕਰਾ, ਦੇਖ ਮੂਹਰ ਨੂੰ ਲੇਵਾ ਲੂਵਾ ਕਿੰਨਾ ਪਿਆ ਕਰਮ ਵਾਲੀ ਜਮਾ ਬਈ,
ਲੈ ਬੜਾ ਪਿਆ ਜੇ ਹਨਾ। ਸਹੀ ਗੱਲ ਆ। ਖੋਲ ਲੈ ਜੱਗੇ ਨੂੰ ਵੀ ਤੋਰ ਤੇ ਬਾਈ ਖੋਲ ਕੇ। ਬਾਕੀ ਵੱਡੀ ਬਹੁਤ ਆ ਹਨਾ।
ਪੂਰੀ ਫੁੱਲ ਵੱਡੀ ਆ ਬਈ। ਠੰਡੀ ਕੁੰਨੀ ਵੀ ਬਹੁਤ ਜ਼ਿਆਦਾ ਆ, ਰੱਜ ਕੇ ਠੰਡੀ ਕੁੰਨੀ ਆ,
ਹੂੰ ਹੂੰ
ਐ ਨਹੀਂ ਵੀ ਗਰਮ ਨਿਕਲ ਜੂ। ਦੇਖ ਤੋਰੇ ਤੋਰੇ ਜੀ ਦੱਸਦੀ ਆ ਵੀ ਸੀਲ ਸਾਊ ਕਿੰਨੀ ਆ।
ਬਾਕੀ ਫੇਸ ਦੇਖ, ਸਹੀ ਗੱਲ ਆ। ਬਾਕੀ ਮੱਥਾ ਮੱਥਾ ਬੜਾ ਚੰਗਾ ਆ ਗਿਆ ਹਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ, ਜਮਾ ਇੱਕ ਨੰਬਰ ਆ।
ਹੂੰ, ਆ ਲੈ ਜਿੱਥੇ ਰੋਕ ਲਈ ਉੱਥੇ ਖੜ ਗਈ ਕਰਮ ਵਾਲੀ, ਕਹਿਣਾ ਇਹਨੇ ਕੁਛ ਨਹੀਂ ਬਾਈ। ਠੰਡੀ ਸੀਲ ਫੁੱਲ ਆ।
ਤੋਰਾ ਤਾਰਾ ਦੇਖ ਸਕਦੇ ਹੋ, ਬਹੁਤ ਸੋਹਣਾ ਤੋਰਾ, ਥਣਾ ਦਾ ਸਾਈਜ਼, ਭਾਵੇਂ ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ।
ਗਰਮ ਗੁਰਮਾਲ ਦਾ ਬਾਈ ਚੱਕਰ ਹੀ ਨਹੀਂ ਕੋਈ, ਲੈ ਭਾਵੇਂ ਦੀ ਯਾਰ ਤੂੰ ਇੱਥੇ ਬਾਈ ਪੰਦਰਾਂ ਕਿਲੋ ਦੁੱਧ ਪਹਿਲਣ ਦਾ ਪਾਇਆ।
ਕਿੰਨਾ ਕੁ ਦੁੱਧ ਪਾਇਆ ਵਾ ਜੱਗੇ ਐਤਕੀ, ਫਿਰ ਕਿੰਨੀ ਉਮੀਦ ਆ
ਦੇਖੋ ਬਾਈ ਪੰਦਰਾਂ ਮੰਨ ਕੇ ਫਿਲੇ, ਦੇਖ ਨਾੜਾ ਨੂੜਾ ਕਰਾ ਦੇ ਚੈੱਕ,
ਜੱਗੇ? ਪਹਿਲੀ ਗੱਲ ਤਾਂ ਠੰਡੀ ਦੇਖ ਯਾਰ, ਮੂੰਹ ਲਾ ਕੇ ਖੜ ਗਈ ਨਾਲ ਤੇਰੇ ਟੂਹੇ ਦੇ ਹਨਾ।
ਲੇਵਾ ਚੈੱਕ ਕਰਾ ਦੇ, ਦੇਖ ਨਾੜਾ ਨੂੜਾਂ ਦੇਖ ਕਿੰਨੀਆਂ ਚੰਗੀਆਂ, ਇਹਦਾ ਪਲਾਈ ਬਹੁਤ ਪਈ ਆ ਲੇਵੇ ਤੇ ਬਾਈ,
ਕਿਆ ਬਾਤ, ਲੈ ਖੜੀ ਦੇਖੋ ਬਾਈ, ਨਾਲ ਮੂੰਹ ਲਾ ਕੇ ਖੜ ਗਈ ਕਰਮ ਵਾਲੀ।
ਬਾਹਲੀ ਠੰਡੀ ਆ ਬਾਈ।
ਤੇ ਮੁੱਲ ਜੱਗਾ ਲੈਣ ਦੇਣਾ ਬਾਈ
ਮੈਂ ਸਾਰ ਗਿਆ ਬਾਈ, ਮੁੱਲ ਕਰਾਉਣ ਨੂੰ ਤਾਂ ਯਾਰ ਲੋਕ ਕਹੇ ਜਾਂਦਾ ਕੀ ਪਤਾ ਕੀ ਮੰਗਣ ਲੈਣਾ, ਨਹੀਂ ਪਤਾ ਕੋਈ ਸੱਤਰ ਮੰਗ ਲੇ। ਚਾਲੀ ਹਜ਼ਾਰ ਦੀ ਆਪਾਂ ਦੇਵਾਂਗੇ ਜਮਾ ਜੱਸ ਨੂੰ,
ਚਾਲੀ ਦੀ? ਠੀਕ ਆ ਬਾਈ, ਚਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਬਾਈ ਜਿਸ ਨੂੰ ਦੇਵਾਂਗੇ, ਬੜਾ ਮੁੱਲ ਨਹੀਂ ਕਰਦਾ ਬਾਈ ਕਹਿੰਦਾ। ਤੇ ਮੁੱਲ ਬਾਈ ਦੇ ਬਾਈ ਅੱਗੇ ਵੀ ਜਮਾ ਜਾਇਜ਼ ਹੁੰਦੇ ਆ ਬਾਈ।
ਜਮਾ ਜਾਇਜ਼ ਰੇਟ ਹੀ ਆ ਬਾਈ।
ਹੂੰ, ਸਹੀ ਗੱਲ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਨਗਾਂ 'ਚ ਕੋਈ ਵੀ ਨਗ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।